ਦਰਿਆ ਬਿਆਸ ਦੀ ਹਦੂਦ ਦੇ ਅੰਦਰ ਅਕਸਰ ਹੀ ਮਾਈਨਿੰਗ ਦੀਆਂ ਜਿਹੜੀਆਂ ਨੇ ਦੋਸ਼ਾਂ ਦੀਆਂ ਖਬਰਾਂ ਸਮੇਂ-ਸਮੇਂ ਸਿਰ ਨਿਰਲੇਪ ਟੀਵੀ ਵੱਲੋਂ ਜਿਹੜੀਆਂ ਨੇ ਬੜੀ ਪ੍ਰਮੁੱਖਤਾ ਦੇ ਨਾਲ ਜਨਤਕ ਕੀਤੀਆਂ ਗਈਆਂ ਸੀ। ਜੇਕਰ ਗੱਲ ਕੀਤੀ ਜਾਵੇ ਕੁਦਰਤੀ ਆਫਤ ਦੀ, ਜਿਵੇਂ ਹੜ੍ਹਾਂ ਦੀ ਸਥਿਤੀ ਦੌਰਾਨ ਜਿਵੇਂ ਹੀ ਪਾਣੀ ਜਿਹੜੇ ਸੁੱਕਦੇ ਨੇ, ਜਿਹੜੇ ਹਾਲਾਤ ਨੇ ਆਮ ਵਰਗੇ ਹੁੰਦੇ ਨੇ, ਤੇ ਉਸ ਤੋਂ ਬਾਅਦ ਜਿੱਥੇ ਰੇਤਾ ਮਾਈਨਿੰਗ ਦੀ ਜਿਹੜੀ ਧੜੱਲੇ ਦੇ ਨਾਲ ਜਿਹੜੀਆਂ ਮਸ਼ੀਨਾਂ ਦਰਿਆਵਾਂ ਦੇ ਵਿੱਚ ਚੱਲਦੀਆਂ ਨਜ਼ਰ ਆਉਂਦੀਆਂ ਨੇ, ਚਾਹੇ ਉਹ ਜਿਸ ਦਾ ਖੇਤ ਉਸ ਦੀ ਰੇਤ ਦੇ ਆੜ ਤਹਿਤ ਮਾਈਨਿੰਗ ਹੁੰਦੀ ਹੋਵੇ, ਤੇ ਉੱਥੇ ਹੀ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਦਰਿਆ ਬਿਆਸ ਟਾਂਡਾ ਜਗਤਪੁਰ ਦੀ, ਟਾਂਡਾ ਜਗਤਪੁਰ ਤੋਂ ਤੁਹਾਨੂੰ ਦੱਸ ਦਈਏ ਕਿ ਇਹ ਪਿਛਲੇ ਸਾਲਾਂ ਦੌਰਾਨ ਵੀ 2023 ਦੀ ਗੱਲ ਕੀਤੀ ਜਾਵੇ ਤੇ ਧੁੱਸੀ ਬੰਨ੍ਹ ਟੁੱਟਣ ਦੇ ਨਾਲ ਇਲਾਕੇ ਦੇ ਅਨੇਕਾਂ ਪਿੰਡਾਂ ਦਾ ਜਿਹੜਾ ਵੱਡਾ ਨੁਕਸਾਨ ਹੁੰਦਾ। ਤੇ ਹੁਣ ਵੀ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਮਿੱਟੀ ਦੀ ਮਾਈਨਿੰਗ ਆ, ਜੋ ਮਿੱਟੀ ਦੀ ਮਾਈਨਿੰਗ ਜਿਹੜੀ ਆ ਉਹ ਧੜੱਲੇ ਨਾਲ ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਟਾਂਡਾ ਦੇ ਨਾਲ ਸੰਬੰਧਿਤ ਦੱਸੀਆਂ ਜਾ ਰਹੀਆਂ ਨੇ ਕਿ ਜੋ ਮਸ਼ੀਨਾਂ ਨੇ ਵੱਖੋ ਵੱਖ ਲੋਕਾਂ ਦੀਆਂ, ਜੋ ਇੱਥੇ ਮਾਈਨਿੰਗ ਕੀਤੀ ਜਾ ਰਹੀ ਹੈ ਧੜੱਲੇ ਦੇ ਨਾਲ। ਇੱਧਰ ਦੇਖ ਸਕਦੇ ਹੋ ਕਿ ਦੂਸਰੀ ਸਾਈਡ ਦੇ ਉੱਪਰ ਜੋ ਦਰਿਆ ਬਿਆਸ ਆ ਉਹ ਵਗ ਰਿਹਾ ਵਾ, ਤੇ ਦਰਿਆ ਬਿਆਸ ਦਾ ਜਿਹੜਾ ਪੱਧਰ ਹੈ ਇਸੇ ਪੱਧਰ ਦੇ ਬਰਾਬਰ ਹੀ ਜਿਹੜਾ ਵਾ ਇਹ ਜਿਹੜੀ ਇੱਧਰ ਦਾ ਜ਼ਮੀਨਾਂ ਦਾ ਜਿਹੜਾ ਵਾ ਕਹਿ ਸਕਦੇ ਆ ਕਿ ਸੰਤੁਲਨ ਜਿਹੜਾ ਵਾ ਉਹ ਬਣਾ ਦਿੱਤਾ ਗਿਆ ਵਾ। ਇੱਕ ਮਾਤਰ ਦੋਨਾਂ ਦਾ ਲੈਵਲ ਜਿਹੜਾ ਨਜ਼ਰ ਆ ਰਿਹਾ। ਪਿੱਛੇ ਬੈਕ ਸਾਈਡ ਤੇ ਵੀ ਦੇਖ ਸਕਦੇ ਹੋ ਕਿ ਘੈਲ ਪਾਈ ਹੋਈ ਆ ਮਸ਼ੀਨਾਂ ਨੇ। ਜੋ ਮਿੱਟੀ ਦੀ ਮਾਈਨਿੰਗ ਆ, ਬੇਸ਼ੱਕ ਮਾਈਨਿੰਗ ਵਿਭਾਗ ਵੱਲੋਂ ਜਿਹੜੀ ਆ ਮਨਾਹੀ ਆ ਜਾਂ ਡੂੰਘੀ ਖੁਦਾਈ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ, ਪਰ ਇੱਥੇ ਸਿੱਧੀਆਂ ਜਿਹੜੀਆਂ ਦਰਿਆ ਦੀਆਂ ਜੜ੍ਹਾਂ ਨੇ ਉਹ ਪੁੱਟਣ 'ਚ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਜਾ ਰਹੀ। ਸਾਡੇ ਨਾਲ ਸਥਾਨਕ ਲੋਕ ਨੇ, ਗੱਲਬਾਤ ਕਰ ਲੈਂਦੇ ਆ ਜਿਨ੍ਹਾਂ ਦੇ ਇੱਥੇ ਖੇਤ ਨੇ। ਹਾਂਜੀ, ਇਹ ਮਾਈਨਿੰਗ ਦੇ ਸਬੰਧ ਦੇ ਵਿੱਚ ਕਾਫੀ ਚਰਚਾਵਾਂ ਚੱਲ ਰਹੀਆਂ ਨੇ।
ਮੈਂ ਮੁਲਕ ਰਾਜ ਨੰਡਾਲਾ, ਨੰਬਰਦਾਰ, ਸਾਬਕਾ ਸਰਪੰਚ। ਪਿੰਡ ਟਾਂਡੇ ਵਿੱਚ ਤੇ ਜਗਤਪੁਰ ਵਿੱਚ ਹਰ ਸਾਲ ਹੀ ਫਲੱਡ ਆਉਂਦੇ ਆ ਤੇ ਨੁਕਸਾਨ ਹੁੰਦਾ। ਸਾਡੀਆਂ ਜੱਦੀ ਮਾਲਕੀਆਂ ਨੇ, ਇੱਥੇ ਅਸੀਂ ਮੋਟਰਾਂ ਲਵਾਈਆਂ ਨੇ ਮਹਿੰਗੇ ਭਾਅ ਦੇ, ਅਸੀਂ ਖਰਚਾ ਕਰਕੇ। ਕੋਈ ਸਰਕਾਰੀ ਜ਼ਮੀਨ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਦਰਿਆ ਦੇ ਕੰਢੇ ਦੇ ਉੱਪਰ। ਇੱਕ ਇੱਥੇ ਜਿਹੜਾ ਹਲਕਾ ਇੰਚਾਰਜ ਦਾ ਸਰਪੰਚ ਆ ਰਕੇਸ਼ ਕੁਮਾਰ, ਇੱਕ ਉਹਦੀ ਮਸ਼ੀਨ ਆ, ਦੋ ਮਸ਼ੀਨਾਂ ਹੋਰ ਨੇ ਇਸੇ ਪਿੰਡ ਦੀਆਂ, ਉਹ ਇਹਨਾਂ ਨੇ ਡੰਪ ਕੀਤੇ ਆ। ਨਾ ਇੱਥੇ ਕਿਸੇ ਦੀ ਮਾਲਕੀ ਆ। ਰੈਵਨਿਊ ਰਿਕਾਰਡ ਵੇਖ ਲਓ, ਜਿਹਨਾਂ ਬੰਦਿਆਂ ਨੇ ਮਿੱਟੀ ਚੁਕਾਈ ਆ, 5-5, 4-4 ਲੱਖ ਵੱਟ ਕੇ ਸਰਕਾਰ ਦੀ ਜ਼ਮੀਨ ਵਿੱਚੋਂ ਹੀ, ਤੇ ਇਹਨਾਂ ਡੰਪ ਕੀਤੇ ਦੇ ਆ ਤੇ ਲੋਕਾਂ ਦੇ ਭਰਤੀ ਪਾਉਂਦੇ ਵਿੱਚ ਰੇਤਾ ਚੁਕਾਉਂਦੇ ਆ। ਪ੍ਰਸ਼ਾਸਨ ਦੀ ਕੋਈ ਇੱਧਰ ਨਿਗਾਹ ਨਹੀਂ। ਸਾਰਾ ਹਲਕਾ ਇੰਚਾਰਜ SHO ਪੁਰਾਣਾ ਸ਼ਾਲਾ, ਉਹਦੇ ਨੱਕ ਦੇ ਚੌਂਕੀ ਦੇ ਬਿਲਕੁਲ ਸਾਹਮਣੇ ਰੋਜ਼ ਤਿੰਨ ਮਸ਼ੀਨਾਂ ਚੱਲਦੀਆਂ ਨੇ। ਸਾਡੀ ਜ਼ਮੀਨ, ਲੱਖਾਂ ਕਰੋੜਾਂ ਰੁਪਇਆਂ ਦੀ ਪ੍ਰਾਪਰਟੀ ਜਿਹੜੀ ਸਾਡੀ ਖਤਰੇ ਦੇ ਵਿੱਚ ਪਾਤੀ ਆ। ਜੇ ਆ ਕੇ ਵੇਖੋ, ਦਰਿਆ ਦੇ ਬਿਲਕੁਲ ਕੰਢੇ ਤੇ, ਦਰਿਆ ਉੱਚਾ ਕਰਤਾ ਇਹਨਾਂ ਨੇ, ਪਰ ਜ਼ਮੀਨ ਜਿਹੜੀ ਆ ਉਹ ਨੀਵੀਂ ਕਰਤੀ ਆ, ਉਧਰ ਨੂੰ ਸ਼ਰ੍ਹਾ ਬਣਾਤਾ। ਇੱਥੇ ਫਿਰ ਸੈਂਟਰ ਦੇ ਮਿਨਿਸਟਰ ਆਉਂਦੇ, ਇੱਥੇ ਪੰਜਾਬ ਦੇ ਮਿਨਿਸਟਰ ਆਉਂਦੇ, ਇੱਥੇ DC ਆਉਂਦਾ, ਸਾਰਾ ਪ੍ਰਸ਼ਾਸਨ ਇੱਥੇ ਇਕੱਠਾ ਹੁੰਦਾ ਤੇ ਕਹਿੰਦੇ ਜੀ ਕੋਈ ਨਹੀਂ ਖਤਰਾ, ਕੋਈ ਨਹੀਂ, ਧੁੱਸੀ ਦੇ ਬੰਨ੍ਹ। ਉਹ ਧੁੱਸੀ ਬਚੇ ਕਿੱਥੋਂ? ਇਹਨਾਂ ਲੋਕਾਂ ਨੂੰ ਨੱਥ ਤੁਸੀਂ ਪਾਉਂਦੇ ਨਹੀਂ ਮਿਲੀ ਭਗਤ ਨਾਲ। ਤੁਹਾਡੀ ਮਿਲੀ ਭਗਤ ਕਰਕੇ ਸਾਡਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ।
ਨਹੀਂ, ਇਹ ਨੇੜਲੇ ਪਿੰਡ ਟਾਂਡੇ ਨਾਲ ਸੰਬੰਧਿਤ
ਇਹ ਟਾਂਡੇ ਪਿੰਡ ਦੀਆਂ ਮਸ਼ੀਨਾਂ, ਟਾਂਡੇ ਪਿੰਡ ਦੇ ਹੀ ਲੋਕ ਜਿਹੜੇ ਨਾ ਇਹ ਇੱਥੇ ਕਰ ਰਹੇ ਆ ਇਨਲੀਗਲ ਮਾਈਨਿੰਗ।
ਇਹ ਅਕਸਰ ਕੌਣ ਲੋਕ ਨੇ ਟਾਂਡੇ ਦੇ?
ਇਹ ਟਾਂਡੇ ਦੇ ਲੋਕ ਆ, ਇੱਕ ਮੌਜੂਦਾ ਸਰਪੰਚ ਆ ਤੇ ਦੋ ਇਹਦੇ ਹੋਰ ਸ਼ਰੀਕੇ ਦੇ ਬੰਦੇ ਆ। ਤਿੰਨ ਮਸ਼ੀਨਾਂ ਲਈਆਂ, ਤਿੰਨ ਹੀ ਡੰਪ ਨਾ। ਮੈਂ ਤੁਹਾਨੂੰ ਦਿਖਾਉਣਾ, ਆਹ ਵੇਖੋ ਪਾਪੂਲਰ ਲੱਗਾ ਇਹ ਮਾਲਕੀਆਂ ਦੇ ਵਿੱਚ, ਇਹਨਾਂ ਨੇ ਆਪਣੇ ਸਾਰੀ ਜ਼ਮੀਨ ਜਿਹੜੀ ਆ ਬਰਬਾਦ ਕਰਤੀ ਆ।
ਹਲਕਾ ਇੰਚਾਰਜ ਦੀ ਤੁਸੀਂ ਜ਼ਿਕਰ ਕੀਤਾ, ਹਲਕਾ ਇੰਚਾਰਜ ਵੀ ਵੱਖੋ ਵੱਖ ਪਾਰਟੀਆਂ ਦੇ ਤਿੰਨ ਨੇ, ਕਿਹੜੇ ਹਲਕਾ ਇੰਚਾਰਜ ਦੀ ਗੱਲ ਕਰ ਰਹੇ?
ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦਾ ਸ਼ਮਸ਼ੇਰ ਸਿੰਘ ਦੇ ਸਰਪੰਚ ਨੇ, ਉਹਦੀ ਬਦੌਲਤ ਹੀ ਇਹ ਸਾਰਾ ਕੁਝ ਹੋ ਰਿਹਾ। ਉਹੀ ਪ੍ਰਸ਼ਾਸਨ ਦਬਾਅ ਆ ਜਿਹੜਾ ਉੱਪਰ ਮਹਿਕਮਾ ਵਾ। ਅਸੀਂ ਹਾਰ ਕੇ ਅੱਜ ਅੱਕ ਕੇ, ਮੈਂ ਪਹਿਲੇ ਕਿਹਾ ਸੀ ਮਸ਼ੀਨਾਂ ਵਾਲਿਆਂ ਨੂੰ ਵੀ ਦਰਿਆ ਦੇ ਕੰਢਿਓਂ ਮਸ਼ੀਨ ਮਿੱਟੀ ਬਿਲਕੁਲ ਨਾ ਪੁੱਟਿਓ, ਇੱਕ ਮੁੱਠ ਵੀ ਨਾ ਪੁੱਟਿਓ, ਕਿਉਂਕਿ ਸਾਡਾ ਨੁਕਸਾਨ ਹੋਣਾ ਸਾਡੀਆਂ ਮਾਲਕੀਆਂ ਨਾਲ। ਪਰ ਇਸ ਦੇ ਬਾਵਜੂਦ ਵੀ ਇਹ ਨਹੀਂ ਸਮਝੇ। ਇਹ ਦੇਖੋ ਕਿੰਨਾ ਨੁਕਸਾਨ ਹੈ, ਦਰਿਆ ਇੱਧਰ ਨੂੰ ਹੋ ਗਿਆ।
ਜਿਹੜੇ ਸੰਬੰਧਿਤ ਪੁਰਾਣਾ ਸ਼ਾਲਾ ਦੇ SHO ਨੇ, ਕੀ ਉਹਨਾਂ ਦੇ ਧਿਆਨ ਚ ਲਿਆਂਦਾ?
ਉਹਨੇ ਧਿਆਨ ਚ ਵਾ, ਸਾਹਮਣੇ ਚੌਂਕੀ ਆ ਬਿਲਕੁਲ।
ਅੱਛਾ ਜੀ।
ਆਹ ਸਾਰੇ ਸਾਹਮਣੇ ਚੌਂਕੀ ਆ, ਤਿੰਨ ਮਸ਼ੀਨਾਂ ਲੱਗੀਆਂ ਹੁੰਦੀਆਂ ਨੇ।
ਠੀਕ ਹੈ।
ਤਿੰਨ ਮਸ਼ੀਨਾਂ ਲੱਗੀਆਂ ਨੇ, ਪੂਰੀ ਲਾਈਨ 'ਚ ਤਿੰਨ ਮਸ਼ੀਨਾਂ, ਦਰਿਆ ਦਾ ਸਾਰਾ ਉਹਨਾਂ ਨੇ ਕੰਢਾ ਪੁੱਟ ਕੇ ਤੇ ਆਪਣੇ ਪੈਸੇ ਵੱਟਣ ਡਏ ਆ।
ਪਿੱਛੇ ਹੜ੍ਹਾਂ ਦੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਆਉਂਦੇ ਨੇ, ਵਿਰੋਧੀ ਧਿਰ ਦੇ ਨੇਤਾ, ਉਹ ਤੇ ਕਹਿੰਦੇ ਕਿ ਪੱਤਰਕਾਰ ਕੁਸਕਦੇ ਨਹੀਂ, ਆਵਾਜ਼ ਨਹੀਂ ਉਠਾਉਂਦੇ।
ਨਹੀਂ, ਪੱਤਰਕਾਰ ਤੇ ਆਵਾਜ਼ ਉਠਾਉਂਦੇ ਆ ਜੇ ਕੋਈ ਦੱਸੇ ਤਾਂ ਕਿ, ਜੇ ਕੋਈ ਦੱਸਦਾ ਹੀ ਨਹੀਂ। ਮੈਂ ਦੱਸਿਆ, ਮੈਂ ਅੱਜ 2 ਮਹੀਨੇ ਬਾਅਦ ਆਇਆ, ਆਹ ਸਾਰੀ ਜ਼ਮੀਨ ਦਾ ਕੰਢਾ ਪੁੱਟਤਾ। ਇੱਧਰੋਂ ਦੇਖੋ ਤੁਸੀਂ, ਪੰਜ ਦਰਿਆ ਤੋਂ ਵੀ 2-2, 3-3 ਫੁੱਟ ਮਿੱਟੀ ਡੂੰਘੀ ਕਰ ਦਿਆ। ਇਸ ਤੋਂ ਗਾਂਹ ਚੱਲ ਜਾਓ, ਦੋ ਮਸ਼ੀਨਾਂ ਅੱਗੇ ਲੱਗੀ ਦੀਆਂ। ਇਹਨਾਂ ਨੇ ਬੇੜਾ ਗਰਕ ਕਰਤਾ ਪਿੰਡ। ਫਿਰ ਕਹਿੰਦੇ ਜੀ ਪ੍ਰਸ਼ਾਸਨ ਕੁਛ ਨਹੀਂ ਕਰਦਾ। ਜੋ ਦਰਿਆ ਦਾ ਮੂੰਹ ਹੀ ਐਂ ਨੂੰ ਕਰ ਦੇਣਾ ਤੁਸੀਂ, ਤਾਂ ਪ੍ਰਸ਼ਾਸਨ ਨੇ ਕੀ ਕਰਨਾ?
ਬਿਲਕੁਲ।
ਇਹ ਕਿਤੇ ਲੋੜ ਨਹੀਂ, ਕਿਤੇ ਨਹੀਂ ਲਿਖਿਆ ਵੀ ਤੁਸੀਂ ਦਰਿਆ ਦੇ ਤੁਸੀਂ ਉਰਲੇ ਬੰਨੇ ਇੱਕ ਟੱਬ ਮਿੱਟੀ ਨਹੀਂ ਪੁੱਟ ਸਕਦੇ। ਤੇ ਮੈਂ ਪਹਿਲੇ ਬੇਨਤੀ ਕੀਤੀ ਸੀਗਾ ਜੇਸੀਬੀ ਵਾਲਿਆਂ ਨੂੰ ਭਈ ਸਾਡੀਆਂ ਪੈਲੀਆਂ ਦੇ ਬੰਨਿਓਂ ਮਿੱਟੀ ਨਾ ਪੁੱਟਿਓ।
ਕੀ ਲੱਗਦਾ ਤੁਹਾਨੂੰ ਕਿ ਜੇ ਬਰਸਾਤੀ ਮੌਸਮ ਦੁਬਾਰਾ ਆਉਂਦਾ ਤੇ ਜਿੱਦਾਂ ਧੁੱਸੀ ਦੀਆਂ ਜੜ੍ਹਾਂ ਪੁੱਟੀਆਂ ਜਾ ਰਹੀਆਂ ਨੇ ਡੂੰਘੀਆਂ,
ਤੇ ਇਹ ਪਿੰਡ ਨਹੀਂ ਬਚਣੇ।
ਪਿੰਡ ਨਹੀਂ ਬਚਣੇ।
ਇਹ ਪਿੰਡ ਨਹੀਂ ਬਚਣੇ। ਉਹ ਜਿਹੜੇ ਸਪਾਰ ਦੇ ਉੱਪਰ ਇੱਥੇ ਮਿੱਟੀ ਪਾਈ 3-4 ਲੱਖ ਦੀ, ਉਹ ਮਿੱਟੀ ਦਾ ਨਾ ਰੈਂਪ ਬਣਾ ਲਿਆ ਮਿੱਟੀ ਕੱਢਣ ਵਾਸਤੇ ਬਾਹਰ, ਉੱਥੇ ਉਹ ਸਪਾਰ ਤੇ ਪੂਰਿਆ ਨਹੀਂ ਅੱਜ ਤੱਕ ਗਿਆ।
ਅੱਛਾ, ਜਿੱਥੇ ਜ਼ਿਆਦਾ ਰਾਜਨੀਤੀ ਭਖੀ ਸੀ।
ਜਿੱਥੇ ਜ਼ਿਆਦਾ ਰਾਜਨੀਤੀ ਭਖੀ, ਉਹ ਸਪਾਰ ਦੇ ਉੱਪਰ ਜਾ ਕੇ ਵੇਖੋ, ਜਿਹੜੀ ਮਿੱਟੀ ਡੰਪ ਕੀਤੀ, ਉਹ ਹੁਣ ਕੇ ਰੈਂਪ ਬਣਾ ਲਿਆ।
ਨਹੀਂ, ਉਹ ਕਿਹੜੇ ਲੋਕਾਂ ਨੇ ਬਣਾਈ ਹੈ?
ਉਹ ਇਸੇ ਸਰਪੰਚ ਨੇ।
ਅੱਛਾ, ਟਾਂਡੇ ਵਾਲੇ ਨੇ।
ਟਾਂਡੇ ਵਾਲੇ ਨੇ। ਇਹਨਾਂ ਨੂੰ ਪੁੱਛੋ ਜਾ ਕੇ, ਮੌਕਾ ਵੇਖੋ ਜਾ ਕੇ ਉੱਥੇ।
ਕੀ ਲੱਗਦਾ ਤੁਹਾਨੂੰ ਕਿ ਹਲਕਾ ਇੰਚਾਰਜ ਦੇ ਤੇ ਥਾਂ ਜਿਹੜਾ
ਹਲਕਾ ਇੰਚਾਰਜ ਤੋਂ ਬਿਨਾਂ ਪੱਤਾ ਨਹੀਂ ਹਿਲਦਾ।
ਤੇ ਥਾਣਾ ਮੁਖੀ ਜਿਹੜਾ, ਉਹਦੀ ਵੀ ਜ਼ਿੰਮੇਵਾਰੀ
ਥਾਣਾ ਮੁਖੀ ਦੇ ਸਾਹਮਣੇ, ਚੌਂਕੀ ਦੇ ਸਾਹਮਣੇ ਤਿੰਨ ਮਸ਼ੀਨਾਂ ਲੱਗੀਆਂ ਹੁੰਦੀਆਂ ਨਾ।
ਤੇ ਇਹਨਾਂ ਨਾਲ ਜਦੋਂ ਗੱਲ ਕੀਤੀ ਜਾਵੇ, ਕਹਿੰਦੇ ਅਸੀਂ ਤੇ ਮਾਈਨਿੰਗ ਨਜਾਇਜ਼ ਕਰਾਉਂਦੇ ਹੀ
ਨਹੀਂ। ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ। ਮੈਂ ਪੁੱਛ ਕੇ ਆਇਆ ਐਸਐਚਓ ਨੂੰ, ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ।
ਨਹੀਂ, ਜ਼ਿੰਮੇਵਾਰੀ ਤੇ ਬਣਦੀ।
ਤੁਸੀਂ ਮੈਨੂੰ ਦੱਸੋ ਭਈ ਇਹ ਮੋਟਰਾਂ ਲੱਗੀਆਂ, ਕਨੈਕਸ਼ਨ ਮਿਲੇ ਦੇ ਆ।
ਜੀ, ਜੀ।
ਜਦੋਂ ਦਰਿਆ ਦਾ ਮੂੰਹ ਇੱਧਰ ਨੂੰ ਹੋ ਜਾਊਗਾ ਤੇ ਇਹਨੂੰ ਕਿਸੇ ਨੂੰ ਬਚਾ ਲੂਗੀ ਸਰਕਾਰ ਕੋਈ? ਸਾਨੂੰ ਮੁਆਵਜ਼ਾ ਦਊਗੀ? ਆ ਦਲੇਰਪੁਰ ਜ਼ਮੀਨਾਂ ਮੋਟਰਾਂ ਰੁੜ੍ਹ ਗਈਆਂ ਮਾਲਕੀ 'ਚ, ਸਰਕਾਰ ਨੇ ਕੀ ਦੇ ਦਿੱਤਾ ਉਹਨਾਂ ਨੂੰ?
ਨਹੀਂ, ਕੀ ਮੰਗ ਕੀ ਕਰਦੇ ਆ?
ਮੰਗ ਕਰਨੇ ਆ ਬਈ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਵਿੱਚੇ ਜਿਹੜਾ ਜਿਹੜਾ ਮਹਿਕਮੇ ਦੇ ਰਲੇ ਆ ਬੰਦੇ, ਇਹਨਾਂ ਦੇ ਖਿਲਾਫ।
ਨਹੀਂ, ਹਲਕਾ ਇੰਚਾਰਜ ਤੋਂ ਇਲਾਵਾ, ਐਸਐਚਓ ਤੋਂ ਇਲਾਵਾ ਜਿਹੜੇ ਉੱਚ ਅਧਿਕਾਰੀ ਨੇ, ਡੀਸੀ ਸਾਹਿਬ ਬੈਠੇ ਨੇ, ਸਾਹਿਬ ਬੈਠੇ ਨੇ, ਕੋਈ ਧਿਆਨ ਚ
ਉੱਚ ਅਧਿਕਾਰੀ ਡੀਸੀ ਸਾਹਿਬ ਬੈਠੇ ਆ, ਡੀਸੀ ਸਾਹਿਬ ਦੇ ਧਿਆਨ ਤੇ ਲਿਆਂਦਾ, ਐਸਐਸਪੀ ਦੇ ਧਿਆਨ ਤੇ ਲਿਆਂਦਾ, ਮਾਈਨਿੰਗ ਦਾ ਜਿਹੜਾ ਐਕਸੀਅਨ ਆ ਉਹਦੇ ਧਿਆਨ ਤੇ ਲਿਆਂਦਾ, ਪਰ ਕੋਈ ਅਜੇ ਤੱਕ ਪਹੁੰਚਿਆ ਹੀ ਨਹੀਂ।
ਨਹੀਂ, ਐਸਐਸਪੀ ਸਾਹਿਬ ਦਾ ਕੀ ਕਹਿਣਾ?
एसएसपी साहब कहते हैं हम अभी अभी इंक्वायरी कराते हैं, देखते हैं क्या हुआ वहाँ पे।
ਠੀਕ ਹੈ। ਇਹਨਾਂ ਤੋਂ ਇਲਾਵਾ ਹੋਰ ਵੀ ਜਿਵੇਂ ਟਾਂਡਾ ਵਾਸੀ ਸਾਡੇ ਨਾਲ ਮੌਜੂਦ ਨੇ, ਨੌਜਵਾਨ ਆ ਗੋਲਡੀ ਜੀ ਨੇ। ਗੋਲਡੀ ਜੀ, ਤੁਹਾਡੇ ਪਿੰਡ ਦਾ ਜ਼ਿਕਰ ਹੋ ਰਿਹਾ ਵਾ, ਕੀ ਇਹ ਮਸ਼ੀਨਾਂ ਤੁਹਾਡੇ ਪਿੰਡ ਦੇ ਨੂੰ ਬਿਲੋਂਗ ਕਰਦੀਆਂ ਨੇ?
ਹਾਂਜੀ, ਹਾਂਜੀ, ਸਾਡੇ ਪਿੰਡ ਦੀ ਮਸ਼ੀਨ।
ਤੇ ਇਹ ਲੰਬੇ ਸਮੇਂ ਤੋਂ ਮੇਰੇ ਖਿਆਲ ਹੜ੍ਹਾਂ ਤੋਂ ਬਾਅਦ ਜਦੋਂ ਮਾਹੌਲ ਠੀਕ ਹੁੰਦੇ ਨੇ, ਇਹ ਮਸ਼ੀਨਾਂ ਨੇ ਘੈਲ ਪਾਈ ਹੋਈ ਹੈ, ਚਰਚਾ ਚੱਲ ਰਹੀ ਹੈ ਇਲਾਕੇ 'ਚ।
ਹਾਂਜੀ, ਚੱਲਦੀ ਮਸ਼ੀਨਾਂ ਚੱਲਦੀਆਂ ਰੋਜ਼ ਹੀ।
ਤੇ ਕੀ ਤੁਹਾਨੂੰ ਪਿੰਡ 'ਚ ਜਿਹਦੇ ਡੰਪ ਬਣੇ ਹੋਏ ਆ, ਮਿੱਟੀ ਉੱਡਦੀ ਆ, ਧੂੜ ਉੱਡਦੀ ਆ, ਜਿਵੇਂ ਧੁੱਸੀ ਨੂੰ ਤੇ ਖਤਰਾ ਹੈਗਾ, ਕੀ ਉਹ ਮੁਸ਼ਕਲਾਂ ਨਹੀਂ ਪੇਸ਼ ਆਉਂਦੀਆਂ ਲੋਕਾਂ ਨੂੰ?
ਪਿੰਡ ਨੂੰ ਬੜੀ ਪਰੇਸ਼ਾਨੀ ਹੈ ਜੀ, ਮਿੱਟੀ ਘੱਟਾ ਬਹੁਤ ਆ ਪਿੰਡ 'ਚ।
ਠੀਕ ਹੈ ਜੀ।
ਬਹੁਤ ਜ਼ਿਆਦਾ ਮਿੱਟੀ ਘੱਟਾ।
ਹੋਰ ਵੀ ਇੱਥੇ ਟਾਂਡਾ ਵਾਸੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਜਿਵੇਂ ਤੁਹਾਡੀ ਇੱਥੇ ਜ਼ਮੀਨ?
ਹਾਂਜੀ, ਮੇਰਾ ਪਿੰਡ ਜਗਤਪੁਰ ਖੁਰਦ ਆ, ਸਾਡੀ ਇੱਥੇ ਜ਼ਮੀਨ ਆ, ਜ਼ਮੀਨ ਲਾਗੋਂ ਜ਼ਮੀਨ ਥਾਂ ਪਟੋਇਆ।
ਜੀ।
ਮਾੜੀ ਗੱਲ ਆ, ਕਿਉਂਕਿ ਜ਼ਮੀਨਾਂ ਅੱਗੇ ਰੁੜਨਗੀਆਂ ਤੇ ਨੁਕਸਾਨ ਆ।
ਠੀਕ ਹੈ ਜੀ, ਠੀਕ ਹੈ। ਹੋਰ ਇੱਥੇ ਖੇਤ ਮਾਲਕ ਨੇ ਸਾਡੇ ਨਾਲ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਤੁਹਾਡੇ ਤੇ ਵੀ ਸਵਾਲ ਉੱਠ ਰਹੇ ਸਨ ਕਿ ਖੇਤ ਤੁਸੀਂ ਵੇਚੇ ਹੋਏ ਜੋਗਾ ਸਿੰਘ ਜੀ?
ਅਸੀਂ ਪਟਾ ਰਹੇ ਹਾਂ ਰੇਤ, 5-5 ਫੁੱਟ ਇੱਥੇ ਪਈ ਆ ਰੇਤ।
ਪਰ ਪਿੱਛੇ ਬੈਕ ਸਾਈਡ ਤੇ ਤਾਂ ਰੇਤ ਕਿਤੇ ਨਜ਼ਰ ਨਹੀਂ ਇੱਧਰ ਰੇਤ ਨਹੀਂ ਨਜ਼ਰ ਆਉਂਦੀ।
ਇੱਥੇ ਵੀ ਰੇਤ ਹੀ ਸਾਰੀ। ਇੱਥੇ ਵੀ ਰੇਤ ਹੀ ਸਾਰੀ, ਆਹ ਵੇਖੋ ਰੇਤ।
ਪਰ ਰੇਤ ਦਾ ਇੱਥੇ ਨਾਮ ਨਿਸ਼ਾਨ ਸਾਹਮਣੇ ਕੈਮਰੇ ਤਸਵੀਰਾਂ ਬੋਲਦੀਆਂ ਪਈਆਂ ਨੇ।
ਭਾਜੀ, ਆਹ ਸਾਰੀ ਰੇਤ ਇੱਥੋਂ ਚੁੱਕੀ ਆ, ਆਹ ਸਾਰੀ ਇੱਥੇ ਰੇਤ ਪਈ ਸੀਗੀ, ਆਹ 5-5 ਫੁੱਟ ਰੇਤ ਪਈ ਆ, ਰੇਤ ਨਾ ਚੁਕਾਈਏ ਤੇ ਕੀ ਕਰੀਏ?
ਨਹੀਂ ਨਹੀਂ, ਲੈਵਲ ਜਿਹੜਾ ਹੈਗਾ ਦਰਿਆ ਦਾ ਤੁਸੀਂ ਦੇਖ ਰਹੇ ਹੋ, ਇਹ ਲੈਵਲ ਜਦੋਂ ਇਹਨੂੰ ਪੱਧਰਾ ਕਰ
ਲੈਵਲ ਅਸੀਂ ਪੱਧਰਾ ਕਰਨਾ ਏ, ਅਜੇ ਤੇ ਰੇਤ ਹੀ ਚੁਕਾਉਣ ਡਏ ਅਸੀਂ, ਬਾਕੀ ਮਿੱਟੀ ਪੱਧਰੀ ਕਰਨੀ ਆ ਸਾਰੀ।
ਰੇਤ ਇੱਥੋਂ ਸਾਡੀਆਂ ਨਜ਼ਰਾਂ 'ਚ ਤੇ ਪਿੱਛੇ ਬੈਕ ਸਾਈਡ ਤੇ ਦੂਰ ਤੱਕ ਕਿਤੇ ਨਜ਼ਰ ਨਹੀਂ ਆਉਂਦੀ।
ਆਓ ਹਾਂ ਗਾੜੀ, ਆਓ ਗਾੜੀ।
ਨਹੀਂ ਨਹੀਂ, ਪਿਛਲਾ ਜਵਾਬ ਦੇ ਦਿਓ।
ਪਿਛਲਾ ਜਵਾਬ ਮੈਂ ਦੇ ਦੇਣਾ। ਪਿੱਛੇ ਰੇਤ ਹੀ ਸਾਰੀ ਆ, ਸਾਰੀ ਰੇਤ ਹੀ ਚੁੱਕੀ ਸਾਰੀ ਆ ਜਿੰਨੀ ਹੈਗੀ।
ਚਲੋ ਇੱਥੋਂ ਦੱਸ ਦਿਓ, ਇੱਥੋਂ ਗੱਲ ਕਰ ਲਓ।
ਆਓ ਆਓ, ਨਹੀਂ, ਆ ਵੇਖੋ ਤੁਸੀਂ ਰੇਤ ਤੇ ਵੇਖੋ, ਉਰੇ ਆਓ, ਨਾਲੇ ਵੇਖੋ ਸਾਰੀ, ਆਓ। ਦੱਸੋ ਇਹਨੂੰ ਕਿੱਥੇ ਖੜੀਏ? ਤੇ ਨਾ ਇਹਦੇ 'ਚ ਫਸਲ ਹੁੰਦੀ ਆ। ਇਹ ਦਰਿਆ ਨੇ ਚੁੱਕ ਕੇ ਵਿੱਚੋਂ ਤੇ ਘਸੂ ਜਿਹਾ ਸੁੱਟਤਾ।
ਸਾਈਡ ਤੇ ਤੁਸੀਂ ਮੰਨ ਲਿਆ ਰੇਤ ਆ ਨਾ?
ਹਾਂ।
ਇਹ ਰੇਤ ਦੀ ਭਲ ਇਕੱਠੀ ਹੋਈ ਆ।
ਹਾਂ।
ਆਹ ਪਿੱਛੇ ਸਾਈਡ ਤੇ ਦੂਰ ਤੱਕ ਦੇਖਦੇ ਹੋ, ਸਾਰੀ ਮਿੱਟੀ ਆ, ਮਿੱਟੀ ਆ।
ਭਾਜੀ ਰੇਤ ਸਾਰੀ ਜਿੰਨੀ ਹੈਗੀ ਆ ਨਾ, ਸਾਰੀ ਰੇਤ ਚੁੱਕਿਆ। ਦੱਸੋ ਆਹ ਕੀ ਆ ਨਾਲ ਨਾਲ ਦੱਸਾਂ, ਆ ਜਿੰਨੀ ਆ ਨਾਲ ਨਾਲ ਪਈ ਸੀ, ਚੁਕਾਈਏ ਇਹਨਾਂ ਤੇ ਕੀ ਕਰੀਏ? ਇੱਥੋਂ ਫਸਲ ਕਿੱਥੋਂ ਕੱਢਣੀ ਹੈ?
ਪਰ ਜਿਹੜੀ ਦਰਿਆ ਦੇ ਕੰਢੇ ਦੇ ਨਾਲ ਇੰਨੀ ਵੱਡੀ ਡੂੰਘਾਈ ਆ, ਮੇਰੇ ਖਿਆਲ 7-8 ਫੁੱਟ ਦੇ ਖੂਹ ਪਾਤੇ ਆ।
ਅਸੀਂ ਕਮਾਦ ਲਾਉਣਾ, ਕਿੱਦਾਂ ਲਾਉਣਾ?
ਇਹ ਜਾਇਜ਼ ਨੇ?
ਰੇਤ ਚੁੱਕੀ ਆ, ਥੱਲੇ ਮਿੱਟੀ ਆ।
ਅੱਛਾ।
ਆ ਸਾਰੀ ਮਿੱਟੀ ਕਰਾ ਕੇ ਇੱਥੇ ਕਰਨੀ ਆ। ਸਾਰੀ ਬਰਾਬਰ ਲੈਵਲ ਬਣਾਉਣਾ ਹੈ ਇਹਦੇ ਕਰਕੇ।
ਲੈਵਲ ਬਣਾਉਣਾ ਹੈ। ਸੋ ਇਹ ਸਨ ਜੋਗਾ ਸਿੰਘ, ਜਿਨ੍ਹਾਂ ਨੇ ਆਪਣੇ ਖੇਤ ਦੇ ਵਿੱਚੋਂ ਮਿੱਟੀ ਚੁਕਵਾਈ ਹੋਈ ਆ। ਉਹਨਾਂ ਦਾ ਕਹਿਣਾ ਕਿ ਇਹਦਾ ਲੈਵਲ ਬਣਾਉਣਾ ਵਾ, ਇੱਥੋਂ ਰੇਤਾ ਚੁਕਾਈ ਜਾ ਰਹੀ ਆ, ਜਿਸ ਦਾ ਖੇਤ ਉਸ ਦੇ ਰੇਤ ਦੀ ਜਿਹੜੀ ਆ ਪਾਲਿਸੀ ਤਹਿਤ ਆ, ਉਹਨਾਂ ਦਾ ਕਹਿਣਾ। ਪਰ ਬੈਕ ਸਾਈਡ ਤੇ ਜੇਕਰ ਝਾਤੀ ਮਾਰੀ ਜਾਵੇ ਤੇ ਦੂਰ ਤੱਕ ਜਿੱਥੋਂ ਤੱਕ ਵੀ ਕੈਮਰੇ ਦੀ ਨਜ਼ਰ ਜਾਂਦੀ ਆ, ਤੁਹਾਨੂੰ ਦੱਸ ਦਈਏ ਕਿ ਕਿਤੇ ਵੀ ਰੇਤ ਦਾ ਕੋਈ ਨਾਂ ਨਿਸ਼ਾਨ, ਬੇਸ਼ੱਕ ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ, ਪਰ ਨਾਂ ਨਿਸ਼ਾਨ ਜਿੱਥੇ ਨਜ਼ਰ ਨਹੀਂ ਆਉਂਦਾ, ਉੱਥੇ ਹੀ ਜਿਹੜੀਆਂ ਚਰਚਾਵਾਂ ਨੇ, ਚਾਹੇ ਉਹ ਇਹ ਖੇਤ ਹੋਣ ਜਾਂ ਵੱਖੋ ਵੱਖ ਖੇਤ ਹੋਣ, ਜੋ ਪਿੰਡ ਟਾਂਡੇ ਦੇ ਨਾਲ ਸੰਬੰਧਿਤ ਵੱਖੋ ਵੱਖ ਤਿੰਨ ਮਸ਼ੀਨਾਂ ਨੇ, ਉਹ ਲਗਾਤਾਰ ਹਲਕਾ ਇੰਚਾਰਜ ਦੀ ਸਰਪ੍ਰਸਤੀ ਹੇਠ ਤੇ ਪੁਰਾਣਾ ਸ਼ਾਲਾ ਪੁਲਿਸ ਦੀ ਸਰਪ੍ਰਸਤੀ ਹੇਠ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਮਾਈਨਿੰਗ ਹੈ ਜਿਹੜੀ, ਚਾਹੇ ਮਿੱਟੀ ਦੀ ਹੋਵੇ ਚਾਹੇ ਰੇਤਾ ਦੀ ਹੋਵੇ, ਇਹਨਾਂ ਮਸ਼ੀਨਾਂ ਵੱਲੋਂ ਜਿਹੜੀ ਆ ਆਮ ਆਦਮੀ ਪਾਰਟੀ ਦੇ ਸਿਰ ਤੇ ਜਿਹੜੀ ਆ ਕੀਤੀ ਜਾ ਰਹੀ ਆ। ਬੇਸ਼ੱਕ ਹੁਣ ਬਹਾਨੇਬਾਜ਼ੀਆਂ ਨੇ ਕਿ ਜਿਸ ਦਾ ਖੇਤ ਉਸ ਦੀ ਰੇਤ ਦੇ ਆੜ ਤਹਿਤ ਜਿਹੜੀਆਂ ਇਹ ਮਸ਼ੀਨਾਂ ਚੱਲ ਰਹੀਆਂ ਨੇ, ਪਰ ਕਿਤੇ ਨਾ ਕਿਤੇ ਹਲਕਾ ਇੰਚਾਰਜ ਦੇ ਉੱਪਰ ਜਿਹੜੇ ਨੇ ਉਹ ਸਵਾਲ ਜਿਹੜੇ ਨੇ ਉਹ ਲਗਾਤਾਰ ਉੱਠ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਅਜਿਹੀਆਂ ਖਬਰਾਂ ਜਿਹੜੀਆਂ ਨੇ ਉਹ ਪ੍ਰਕਾਸ਼ਿਤ ਹੋਣ ਤੋਂ ਬਾਅਦ, ਜਿਵੇਂ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਹੜ੍ਹਾਂ ਦੇ ਦੌਰਾਨ ਇਹ ਤੰਜ ਕੱਸਿਆ ਗਿਆ ਸੀ ਪੱਤਰਕਾਰਾਂ ਦੇ ਉੱਪਰ ਕਿ ਜੇਕਰ ਕਿਤੇ ਮਾਈਨਿੰਗ ਹੁੰਦੀ ਆ ਤੇ ਪੱਤਰਕਾਰ ਕੁਸਕਦੇ ਨਹੀਂ। ਸਰਦਾਰ ਬਾਜਵਾ ਸਾਹਿਬ ਜੇਕਰ ਮੇਰੀ ਵੀਡੀਓ ਦੇਖਦੇ ਹੋਣ, ਇਹ ਖਬਰ ਦੇਖਦੇ ਹੋਣ, ਤੇ ਉਹਨਾਂ ਤੱਕ ਵੀ ਮੇਰਾ ਸੁਨੇਹਾ ਕਿ ਪੱਤਰਕਾਰ ਤਾਂ ਦਰਿਆਵਾਂ ਦੇ ਕੰਢੇ ਤੇ ਆ ਕੇ ਦਿਨ ਰਾਤ ਜਿਹੜਾ ਰੌਲਾ ਪਾ ਰਹੇ ਨੇ, ਦੁਹਾਈ ਪਾ ਰਹੇ ਨੇ, ਤੇ ਵਿਰੋਧੀ ਧਿਰ ਦੀ ਹੁਣ ਕੀ ਭੂਮਿਕਾ ਹੋਵੇਗੀ, ਇਹ ਅਸੀਂ ਜ਼ਰੂਰ ਦੇਖਾਂਗੇ। ਸੋ ਕੁੱਲ ਮਿਲਾ ਕੇ ਜੇਕਰ ਦੇਖਿਆ ਜਾਵੇ, ਜਿੱਥੇ ਟਾਂਡਾ ਦੀ ਹਦੂਦ ਦੇ ਵਿੱਚ ਮਾਈਨਿੰਗ ਚੱਲ ਰਹੀ, ਉੱਥੇ ਬਿਆਨਪੁਰ ਸਾਈਡ ਤੇ ਵੀ ਜਿਹੜੀ ਕੋਈ ਕਸਰ ਜਿਹੜੀ ਆ ਮਾਈਨਿੰਗ ਦੀ ਬਾਕੀ ਨਹੀਂ ਛੱਡੀ ਜਾ ਰਹੀ, ਚਾਹੇ ਉਹ ਰੇਤਾ ਦੀ ਹੁੰਦੀ ਹੋਵੇ, ਚਾਹੇ ਮਿੱਟੀ ਦੀ ਹੁੰਦੀ ਹੋਵੇ। ਹੁਣ ਦੇਖਣਾ ਇਹ ਹੋਵੇਗਾ ਕਿ ਕੁੱਲ ਮਿਲਾ ਕੇ ਕੀ ਇਹ ਜਿਵੇਂ ਸਰਦਾਰ ਜੋਗਾ ਸਿੰਘ ਵੱਲੋਂ ਆਪਣਾ ਪੱਖ ਰੱਖਿਆ ਗਿਆ ਵਾ, ਜਿਵੇਂ ਮੁਲਕ ਰਾਏ ਨੇ ਦੱਸਿਆ ਕਿ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ ਵਾ, ਐਸਐਚਓ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ, ਕੀ ਇਹਦੀ ਜਾਂਚ ਹੁੰਦੀ ਆ, ਕੀ ਇੱਥੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਂਦਾ, ਜਾਂ ਇਹ ਲੋਕ ਵਿਚਾਰੇ ਜਿਹੜੇ ਇਸੇ ਤਰ੍ਹਾਂ ਹੀ ਜਿਹੜੇ ਨੇ ਉਹ ਵਿਲਕਦੇ ਰਹਿੰਦੇ ਨੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।